ਗਲਾ ਬੜਾ ਸੋਹਣਾ ਬਣਿਆ ਹੋਇਆ ਇਹਦਾ, ਹਨਾ?
ਹਾਂ, ਇਹ ਥੋੜਾ ਜਿਹਾ ਕਸ਼ਮੀਰੀ ਟੱਚ ਵਿੱਚ ਉਹਨਾਂ ਨੇ ਦਿੱਤਾ ਹੈ।
ਡਿਫਰੈਂਟ ਜਿਹਾ। ਹਾਂ, ਗਲਾ ਇਦਾਂ ਦਾ ਬਣਿਆ ਹੋਇਆ ਹਨਾ।
ਹਾਂ, ਕਸ਼ਮੀਰੀ ਟੱਚ ਦਿੱਤਾ ਹੈ।
ਹਾਂ,
ਜਿਹੜੇ ਭਾਜੀ ਹੈ ਸਾਡੇ, ਉਹਨੇ ਥੋੜਾ ਜਿਹਾ ਡਿਫਰੈਂਟ ਜਿਹਾ ਡਿਜ਼ਾਈਨ ਦਿੱਤਾ, ਕਹਿੰਦੇ ਥੋੜਾ ਜਿਹਾ ਲੁੱਕ ਚੇਂਜ ਕਰ ਦਈਏ।
ਘੇਰਾ ਔਰ ਗਲਾ ਬਹੁਤ ਸੋਹਣਾ ਸੂਟ ਹੈ, ਬਹੁਤ ਸੋਹਣਾ ਹੈ ਵੀ,
ਹਾਂ, ਇਹਦੀ ਵੀ ਸਲੀਵ ਅਗੇਨ ਸਲੀਵ ਬਣਾਓ, ਬੋਟਮ ਬਣਾਓ।
ਬਹੁਤ ਜ਼ਿਆਦਾ ਸੋਹਣਾ ਸੂਟ ਆ ਔਰ ਬਹੁਤ ਰੀਜ਼ਨੇਬਲ ਪ੍ਰਾਈਸ ਆ। ਮੈਂ ਬਾਰ-ਬਾਰ ਕਹਿੰਦੀ ਆ ਕਿਉਂਕਿ ਮੈਨੂੰ ਪਤਾ ਨਾ, ਮੈਂ ਹੈਂਡ ਵਰਕ ਵਾਲੇ ਸੂਟ ਕਈ ਤਿਆਰ ਕਰਵਾਉਂਦੀ ਆ ਜਿਵੇਂ ਪਟਿਆਲੇ ਤੋਂ, ਬਹੁਤ ਕੋਸਟ, ਮੈਂ ਦਸ ਦਸ ਹਜ਼ਾਰ ਦੀ ਰੇਂਜ ਸੂਟ ਪੈ ਜਾਂਦਾ ਮੈਨੂੰ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਨੂੰ?
ਸਤਿ ਸ਼੍ਰੀ ਅਕਾਲ ਜੀ।
ਉਮੀਦ ਕਰਦੇ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ। ਤੇ ਕੱਲ ਵਾਲਾ ਵਲੌਗ ਤੁਸੀਂ ਦੇਖ ਹੀ ਲਿਆ, ਬਹੁਤ ਜ਼ਿਆਦਾ ਸੋਹਣਾ ਤੁਸੀਂ ਰਿਸਪੌਂਸ ਦਿੱਤਾ ਤੇ ਤੁਹਾਨੂੰ ਬੜੀ ਸੋਹਣੀ ਵੈਰਾਈਟੀ ਦਿਖਾਈ ਔਰ ਤੁਸੀਂ ਵੀ ਸਾਨੂੰ ਬਹੁਤ ਜ਼ਿਆਦਾ ਸੋਹਣਾ ਰਿਸਪੌਂਸ ਦਿੱਤਾ, ਕਿਉਂਕਿ ਦੀਦੀ ਨੂੰ ਕਾਫੀ ਕਾਲ ਮੈਸੇਜ ਆਏ ਤੇ ਦੀਦੀ ਦੱਸ ਹੀ ਰਹੇ ਸੀ ਸਾਨੂੰ, ਮੈਨੂੰ ਲੇਟ ਨਾਈਟ ਤੱਕ ਕਾਫੀ ਮੈਸੇਜ ਕਾਲਸ ਆਉਂਦੀਆਂ ਰਹੀਆਂ। ਤੇ ਅੱਜ ਆਪਾਂ ਤੁਹਾਨੂੰ ਜਿਹੜੀ ਵੈਰਾਈਟੀ ਦਿਖਾਉਣ ਲੱਗੇ ਆ ਉਹ ਵਰਕ ਵਾਲੀਆਂ ਨੇ, ਹੈਂਡ ਵਰਕ ਵੀ ਹੋਊਗਾ, ਮਸ਼ੀਨ ਵਰਕ ਵੀ ਹੋਊਗਾ ਤੇ ਉਹਨਾਂ ਦੇ ਜਿਹੜੇ ਰੇਟ ਹੋਣਗੇ ਬਹੁਤ ਰੀਜ਼ਨੇਬਲ ਪ੍ਰਾਈਸ ਹੋਊਗਾ ਉਹਨਾਂ ਦਾ। ਜਿਹੜੇ ਬੁਟੀਕ ਵਾਲੇ ਸੂਟ ਨੇ, ਜਿਵੇਂ ਕਢਾਈਆਂ ਕਾਰੀਗਰ ਤੋਂ ਕਢਾਈਆਂ ਕਰਵਾ ਕੇ ਤਿਆਰ ਕਰਵਾ ਕੇ ਆਪਾਂ ਪਾਉਂਦੇ ਹਾਂ ਸੂਟ, ਇਹ ਦੀਦੀ ਨੇ ਬਹੁਤ ਜ਼ਿਆਦਾ ਸੇਲ ਆਊਟ ਕੀਤੇ ਹੈ, ਕਿਉਂਕਿ ਦੀਦੀ ਨੂੰ ਇਹਨਾਂ ਦੇ ਇਹਦਾ ਰਿਸਪੌਂਸ ਜ਼ਿਆਦਾ, ਉਹਨਾਂ ਦਾ ਵੀ ਬਹੁਤ ਰਿਸਪੌਂਸ ਆਇਆ ਵਾ, ਇਹਨਾਂ ਦਾ ਵੀ ਬਹੁਤ ਆਇਆ। ਕਿਉਂ? ਕਿਉਂਕਿ ਜਿਹੜੇ ਦੀਦੀ ਦੇ ਪ੍ਰਾਈਸ ਨੇ ਨਾ, ਜਦੋਂ ਅਸੀਂ ਕਢਾਈ ਕਢਵਾ ਕੇ ਸੂਟ ਆਪਾਂ ਪਾਉਂਦੇ ਹਾਂ, ਇਹ ਵਾਲਾ ਪ੍ਰਾਈਸ ਦੀਦੀ ਨੂੰ ਮੈਂ ਮੈਂ ਖੁਦ ਕਹਿੰਦੀ, ਮੈਂ ਵੀ ਪਾਉਂਦੀ ਹਾਂ, ਬਹੁਤ ਰੀਜ਼ਨੇਬਲ ਪ੍ਰਾਈਸ ਹੁੰਦਾ, ਬਹੁਤ ਘੱਟ ਪ੍ਰਾਈਸ ਹੁੰਦਾ ਵਾ। ਤੇ ਇਸ ਕਰਕੇ ਤੁਹਾਨੂੰ ਵੀ ਸ਼ਾਇਦ ਮੈਨੂੰ ਲੱਗਦਾ ਇੰਨਾ ਜ਼ਿਆਦਾ ਵਧੀਆ ਲੱਗਦੇ ਹੋਣਗੇ ਪ੍ਰਾਈਸ, ਤਾਂ ਹੀ ਤੁਸੀਂ ਇਹ ਦੀਦੀ ਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਹੋ। ਤੇ ਅੱਜ ਆਪਾਂ ਤੁਹਾਨੂੰ ਵਿਖਾਉਂਦੇ ਹਾਂ ਉਹੀ ਸੂਟ ਬੁਟੀਕ ਸਟਾਈਲ।
ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਮੈਂ ਤਹਿ ਦਿਲੋਂ thank you ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਬਹੁਤ ਅੱਛਾ ਰਿਸਪੌਂਸ ਦਿੱਤਾ ਮੈਨੂੰ। ਇੱਕ ਮਹੀਨੇ ਦੇ ਵਿੱਚ ਵਿੱਚ ਤੁਸੀਂ ਸਿਗਨੋਰਾ ਕਲਚਰ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ, ਇੰਨੇ ਜ਼ਿਆਦਾ ਔਡਰ ਦਿੱਤੇ ਹੈ, ਮਤਲਬ ਮਤਲਬ ਮੈਂ ਬਹੁਤ ਮੈਨੂੰ ਖੁਸ਼ੀ ਹੋਈ ਹੈ ਪਰਸਨਲੀ।
ਹੂੰ
ਔਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਤੁਹਾਨੂੰ ਕਿਸੇ ਨੂੰ ਪਾ ਆਪਣਾ ਪਾਰਸਲ ਜਾਂ ਕੋਰੀਅਰ ਰਿਸੀਵ ਹੁੰਦਾ ਹੈਗਾ, ਪਲੀਜ਼ ਉਸਦੀ ਫੀਡਬੈਕ ਜ਼ਰੂਰ ਦਿਆ ਕਰੋ, ਤਾਂ ਕਿ ਜੋ ਹੈ ਮੈਨੂੰ ਇਹ ਵੀ ਦੱਸਿਆ ਕਰੋ ਕਿ ਸਰਵਿਸ ਦੇ ਵਿੱਚ ਤੁਹਾਨੂੰ ਕੋਈ ਮਤਲਬ ਇੱਦਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ ਹੈਗੀ, ਕਿ ਅਸੀਂ ਉਸਨੂੰ ਥੋੜ੍ਹਾ ਹੋਰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ।
ਹੂੰ ਹੂੰ
ਕਿਉਂਕਿ ਥੋੜ੍ਹਾ ਜਿਹਾ ਹੋ ਜਾਂਦਾ ਹੈ ਕਿ ਪਾਰਸਲ ਇੱਕ ਅੱਧੇ ਦਿਨ ਥੋੜ੍ਹਾ ਡਿਲੇ ਹੋ ਜਾਂਦਾ, ਬਟ ਮੇਰੀ ਇਹ ਕੋਸ਼ਿਸ਼ ਹੁੰਦੀ ਹੈ ਕਿ ਤੁਹਾਨੂੰ ਪਾ ਪਾਰਸਲ ਜੋ ਹੈ ਵਿਦਇਨ ਟੂ ਥ੍ਰੀ ਡੇਜ਼ ਦੇ ਵਰਕਿੰਗ ਡੇ ਵਿੱਚ ਮਿਲ ਜਾਵੇ।
ਹੋ ਜਾਂਦਾ।
ਹਾਂ, ਕਦੇ ਕੋਈ ਛੁੱਟੀ ਆ ਜਾਂਦੀ, ਉਦੋਂ ਥੋੜ੍ਹਾ ਲੇਟ ਹੋ ਸਕਦਾ ਹੈ ਜਾਂ ਕੋਈ ਪ੍ਰੋਬਲਮ ਹੋ ਜਾਵੇ।
ਹੂੰ ਬਿਲਕੁਲ।
ਚਲੋ ਆਪਾਂ
ਚਲੋ ਹੁਣ ਆਪਾਂ ਤੁਹਾਨੂੰ ਵਿਖਾਉਂਦੇ ਆ ਸੂਟ ਦੀਦੀ ਦੇ, ਜਿਹੜੇ ਮੇਰੇ ਵੀ ਬੜੇ ਫੇਵਰਟ ਹੁੰਦੇ ਨੇ। ਲਓ ਜੀ, ਹੁਣ ਆਪਾਂ ਤੁਹਾਨੂੰ ਵਿਖਾਉਣ ਲੱਗੇ ਆ ਬੁਟੀਕ ਵਾਲੇ ਸੂਟ। ਚਲੋ ਕਰੀਏ ਸ਼ੁਰੂ ਦੀਦੀ।
ਲਓ ਜੀ,
ਵਾਓ, ਬਹੁਤ ਸੋਹਣਾ ਕਲਰ ਆ।
ਦੇਖੋ,
ਹੂੰ ਬਹੁਤ ਸੋਹਣੀ ਕਢਾਈ ਆ। ਠੀਕ ਹੈ।
ਇਹਦੀ ਸਲੀਵ ਦੇ ਉੱਤੇ ਵੀ ਕਢਾਈ ਦਿੱਤੀ ਗਈ ਹੈ।
ਅੱਛਾ, ਬਹੁਤ ਸੋਹਣਾ ਕੰਟਰਾਸਟ ਕੀਤਾ ਹੋਇਆ ਕਲਰ ਦਾ।
ਹੂੰ ਆਹ ਸਲੀਵ ਦੇ ਉੱਤੇ ਵੀ ਕਢਾਈ ਹੈ।
ਹਾਂ,
ਇਹਨੂੰ ਚਾਹੇ ਬੋਟਮ ਲਿਆਓ, ਪਲਾਜ਼ੋ ਬਣਾਓ, ਕੁਛ ਵੀ, ਉਹ ਜਿਵੇਂ ਮਰਜ਼ੀ।
ਕੁਛ ਵੀ, ਹਾਂ ਉਹ ਤੁਹਾਡੇ ਤੇ ਡਿਪੈਂਡ ਕਰਦਾ, ਬਾਹਾਂ ਤੇ ਵੀ ਲੈ ਆਓ ਤੇ ਉੱਤੇ ਵੀ ਲੈ ਆਓ, ਬੋਟਮ ਤੇ ਵੀ।
ਹੂੰ
ਤੇ ਕਢਾਈ ਬਹੁਤ ਸੋਹਣੀ ਆ। ਜਿਹੜਾ ਇਹ ਕਲਰ ਆ, ਇਹ ਕਲਰ ਬੜਾ ਮਿੱਠਾ ਜਿਹਾ ਕਲਰ ਆ ਵਾ, ਗਰਮੀਆਂ 'ਚ ਪਾਉਣ ਵਾਲਾ ਐਡਾ ਸੋਹਣਾ ਕਲਰ ਆ ਨਾ ਇਹ।
ਹੂੰ
ਬਹੁਤ ਸੋਹਣਾ ਕਲਰ ਹੈ ਇਹ।
ਇਹ ਦੇਖੋ,
ਇਹ ਸਟੱਫ ਜਾਮ ਕੋਟਨ ਹੈ ਨਾ?
ਜਾਮ ਕਾਟਨ ਦੇ ਉੱਤੇ।
ਇਹ ਜਾਮ ਕੋਟਨ ਦੇ ਉੱਤੇ ਵਰਕ ਕੀਤਾ ਹੋਇਆ, ਬਹੁਤ ਸੋਹਣਾ ਸੂਟ ਆ। ਤੇ ਦੀਦੀ, ਇਹਦਾ ਪ੍ਰਾਈਸ ਕੀ ਆ?
ਇਹ ਪ੍ਰਾਈਸ ਇਹਦਾ ਉੱਨੀ ਸੌ ਪ੍ਰਾਈਸ ਹੈ।
ਉੱਨੀ ਸੌ। ਹੁਣ ਉੱਨੀ ਸੌ ਪ੍ਰਾਈਸ ਕਿਉਂ? ਕਿਉਂਕਿ ਇਹ ਗਲਾ ਵੀ ਹੈਵੀ ਬਣਿਆ ਹੋਇਆ ਵਾ, ਘੇਰਾ ਵੀ ਆ, ਔਰ ਜਿਹੜੀ ਬਾਜੂ ਤੇ ਤੁਹਾਨੂੰ ਹੁਣੇ ਵਿਖਾਇਆ ਸੀ ਉਹ ਵੀ ਹੈਵੀ ਨੇ, ਬਾਜੂ ਵੀ, ਬਾਜੂ ਤੇ ਵੀ ਹੈਵੀ ਵਰਕ ਕੀਤਾ ਹੋਇਆ। ਤੇ ਜਾਮ ਕੋਟਨ ਤੇ ਬਹੁਤ ਜ਼ਿਆਦਾ ਸੋਹਣਾ ਗਰਮੀਆਂ 'ਚ ਪਾਉਣ ਵਾਲਾ ਸੂਟ ਆ ਇਹ। ਠੀਕ ਆ, ਬਹੁਤ ਜ਼ਿਆਦਾ ਸੋਹਣਾ, ਮੈਨੂੰ ਆ ਬੜਾ ਸੋਹਣਾ ਲੱਗਿਆ ਕਲਰ।
ਆ ਲਓ, ਨੈਕਸਟ ਲਓ ਜੀ।
ਨੈਕਸਟ ਆ ਜਾਓ ਬਈ ਹੁਣ। ਅੱਛਾ, ਇਹ ਵੇਲਾਂ ਪਾਈਆਂ ਹੋਈਆਂ ਨੇ ਹਨਾ ਦੋ।
ਹਾਂਜੀ ਹਾਂਜੀ, ਵੇਲਾਂ ਪਾਈ ਹੋਈਆਂ ਇਸ ਤੇ।
ਇਹ ਵੀ ਬਹੁਤ ਸੋਹਣਾ ਸੂਟ ਆ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਵਾ, ਵੇਲਾਂ ਪਾਈਆਂ ਹੋਈਆਂ ਦੀਦੀ ਨੇ ਇੱਥੇ।
ਹੂੰ
ਤੇ ਇਹਦੀਆਂ, ਅੱਛਾ ਇਹਦਾ ਇਹ ਠੀਕ ਆ, ਨਹੀਂ ਹੈਗਾ ਹੈਗਾ ਵੇਖੋ ਹੈਗਾ ਜੇ।
ਇਹਦੇ ਇਹਦੇ ਸਿਰਫ ਇਹਦਾ ਹੋਈ ਹੈ। ਇਹਦੇ ਆ ਨਹੀਂ ਨਹੀਂ ਇਹਦੇ ਇਹਦੇ ਜਿਹੜੀ ਹੈ ਨਾ, ਇਹ ਅਸੀਂ ਇਹਦੇ ਪੌਂਚਾ ਤਿਆਰ ਕੀਤਾ, ਸਲੀਵ ਨਹੀਂ ਤਿਆਰ ਕੀਤੀ ਹੈ।
ਅੱਛਾ, ਇਹ ਸਲੀਵ ਨਹੀਂ ਹੈ, ਪੌਂਚੇ ਤੇ ਆ, ਇਹ ਪੌਂਚੇ ਤੇ ਕਢਾਈ ਆਊਗੀ ਇਹ ਵਾਲੀ।
ਇਹ ਪੌਂਚੇ ਤੇ ਕੀਤੇ ਹੈ। ਹਾਂ, ਇਹ ਪੌਂਚਾ ਤਿਆਰ ਕੀਤਾ।
ਫਰੰਟ ਤੇ ਵੇਲਾਂ ਆਉਣਗੀਆਂ, ਇਦਾਂ ਕਰਕੇ ਵੇਲ ਆਊਗੀ। ਤੇ ਜਿਹੜਾ ਪੌਂਚਾ ਤੁਹਾਨੂੰ ਦਿਖਾਇਆ ਵੀ, ਇਹ ਵੀ ਕਲਰ ਬੜਾ ਸੋਹਣਾ ਮਿੱਠਾ ਜਿਹਾ ਗਰਮੀਆਂ 'ਚ ਪਾਉਣ ਵਾਲਾ ਕਲਰ ਆ। ਇਹ ਵੀ ਕਢਾਈ ਬਹੁਤ ਸੋਹਣੀ ਆ।
ਹੂੰ
ਇਹਦਾ ਪ੍ਰਾਈਸ ਕੀ ਹੈ ਦੀਦੀ?
ਇਹ ਵੀ ਸੇਮ ਉੱਨੀ ਸੌ ਦਾ ਹੀ ਰਹਿਣ ਵਾਲਾ ਹੈ।
ਇਹ ਵੀ ਉੱਨੀ ਸੌ ਦਾ। ਇਹਦਾ ਜਿਹੜਾ ਸਟੱਫ ਵਾ ਨਾ, ਇਹਦੇ ਵਿੱਚ ਹਲਕਾ ਹਲਕਾ ਜਿਵੇਂ ਉਹ ਆ ਥੋੜਾ ਜਿਹਾ, ਕੀ ਕਹਿ ਸਕਦੇ, ਹਾਂ ਸੈਲਫ ਵਿੱਚ।
ਸੈਲਫ ਵਿੱਚ
ਇਹ ਪਲੇਨ ਨਹੀਂ ਆ, ਇਹ ਕਲਰ ਜਿਹੜਾ ਪਲੇਨ ਨਹੀਂ, ਇਹ 'ਚ ਸੈਲਫ ਆ ਥੋੜਾ ਥੋੜਾ, ਪਰ ਕਲਰ ਕੰਟਰਾਸਟ ਬਹੁਤ ਸੋਹਣਾ ਵਾ। ਲਓ ਜੀ, ਨੈਕਸਟ ਕਲਰ ਲਾਈਟ ਕਲਰ ਆ। ਇਹਦੇ ਤੇ ਵੀ ਆ ਜਿਹੜੀ ਵੇਲ ਜੀਆਂ ਪਾਈਆਂ ਹੋਈਆਂ ਨੇ, ਬੜੀਆਂ ਸੋਹਣੀਆਂ ਨੇ। ਔਰ ਇਹਦੇ ਵਿੱਚ ਜਿਹੜੇ ਜਿੰਨੇ ਵੀ ਕਲਰ ਲਏ ਹੋਏ ਨੇ, ਜਿਵੇਂ ਗ੍ਰੀਨ ਆ ਹਨਾ, ਪੀਚ ਆ, ਬੜਾ ਸੋਹਣਾ ਕੰਟਰਾਸਟ ਜਿਹਾ ਹਨਾ, ਮੈਨੂੰ ਬੜਾ ਸੋਹਣਾ ਇਹ ਕੰਟਰਾਸਟ ਬਣਿਆ ਹੋਇਆ।
ਕਲਰ ਲਾਈਟ ਦੇ ਨਾਲ ਮਤਲਬ ਵੀ ਬਹੁਤ ਸੋਹਣਾ ਕੰਟਰਾਸਟ ਬਣਾਇਆ ਹੈ।
ਹੂੰ, ਬਹੁਤ ਸੋਹਣਾ ਕਲਰ ਆ।
ਇਹਦੀ ਸੇਮ ਇਹਦੀ ਇਹਦੀ ਵੀ ਆਪਾਂ ਸਲਵਾਰ ਜਿਹੜੀ ਹੈਗੀ ਬਾਟਮ ਤਿਆਰ ਕਰਵਾਈ ਹੈ।
ਹਾਂ, ਇਹ ਵੀ ਬਾਟਮ ਤੇ ਵਰਕ ਆ ਨਾਲ
ਇਹਦੇ ਬਾਟਮ ਤੇ ਆਪਾਂ ਵਰਕ ਕਰਵਾਇਆ, ਦੇਖੋ
ਇਦਾਂ, ਇਹ ਜਿਹੜੇ ਫਲਾਵਰਸ ਜਿਹੇ ਆਉਣਗੇ ਹਨਾ ਬਾਟਮ ਦੇ ਉੱਤੇ।
ਇਹ ਬਾਟਮ ਤੇ ਆਏ ਆ।
ਇਹ ਸ਼ਰਟ ਆ ਤੇ ਉਹ ਬਾਟਮ ਆ। ਬਹੁਤ ਸੋਹਣਾ ਕਲਰ ਆ, ਕਲਰ ਕੰਟਰਾਸਟ ਜਿਹੜੇ ਵਿੱਚ ਪਾਏ ਹੋਏ ਨੇ ਕਲਰ ਜਿਹੜੇ ਕਢਾਈ ਦੇ, ਉਹ ਬੜੇ ਸੋਹਣੇ ਸੋਹਣੇ ਕਲਰ ਆ। ਇਹਦਾ ਪ੍ਰਾਈਸ ਕੀ ਹੈ ਦੀਦੀ?
ਇਹਦਾ ਪ੍ਰਾਈਸ ਜਿਹੜਾ ਹੈਗਾ ਸਾਢੇ ਅਠਾਰਾਂ ਸੌ ਰਹਿਣ ਵਾਲਾ।
ਇਹ ਸਾਢੇ ਅਠਾਰਾਂ ਸੌ ਦਾ। ਇਹ ਕਲਰ, ਇਹ ਕੱਪੜਾ
ਇਹ ਕੱਪੜਾ ਮਸਲੀਨ ਹੈ।
ਇਹ ਮਸਲੀਨ ਤੇ ਆ, ਇਹ ਮਸਲੀਨ ਤੇ ਆ। ਜਿਹੜੇ ਪਹਿਲਾਂ ਦਿਖਾਏ ਸੀ ਉਹ ਜਾਮ ਕਾਟਨ ਦਾ ਸੀ, ਇਹ ਮਸਲੀਨ ਦਾ ਵਾ। ਚਲੋ ਵੀ ਨੈਕਸਟ ਆ ਜਾਓ।
ਲਓ ਜੀ,
ਆਏ ਹਾਏ, ਰਾਣੀ ਹਾਰ, ਰਾਣੀ ਕਲਰ ਕਹਿੰਦੇ ਨਾ ਕਈ ਨੂੰ ਸ਼ਾਇਦ, ਮੈਨੂੰ ਲੱਗਦਾ
ਲਓ ਜੀ, ਇਸ ਨੂੰ ਕਹਿੰਦੇ ਆ ਮਤਲਬ ਗ੍ਰੀਨ ਜਿਹਾ ਕਲਰ ਕਹਿ ਲਓ ਕਿ ਜਿਹੜਾ ਵੀ ਹੈ ਗ੍ਰੀਨ ਜਿਹਾ ਵਿੱਚ ਆ ਜਾਂਦਾ।
ਰਾਣੀ ਕਲਰ I think ਮੈਜੈਂਟਾ ਨੂੰ ਕਹਿੰਦੇ ਆ, ਮੈਂ ਹੀ ਭੁੱਲ ਗਈ ਆ।
ਹਾਂ, ਗ੍ਰੀਨ ਜਿਹਾ ਕਲਰ। ਦੇਖੋ,
ਇਹ ਕਲਰ ਬਹੁਤ ਸੋਹਣਾ ਸੂਟ ਆ, ਮੈਨੂੰ ਆਹ ਕਲਰ ਬੜਾ ਹੀ ਸੋਹਣਾ ਲੱਗਾ, ਪੀਕੋਕ ਸ਼ੇਡ, ਬੜੀ ਸੋਹਣੀ ਕਲਰ ਆ ਨਾ ਇਹ।
ਇਹ ਪੀਕੋਕ ਸ਼ੇਡ ਨਾ, ਦੇਖੋ ਇਹ ਸ਼ੀਸ਼ਿਆਂ ਵਾਲਾ ਕੰਮ ਹੈ, ਮਿਰਰ ਵਰਕ। ਆਹ ਦੇਖ ਲਓ, ਇਹਦੇ 'ਚ ਆ ਮਿਰਰ ਵਰਕ ਹੋਇਆ ਹੋਇਆ, ਨਾਲ ਇਹਨੇ ਐਮਬ੍ਰੋਇਡਰੀ ਕੀਤੀ ਹੋਈ ਹੈ।
ਹੂੰ, ਬਹੁਤ ਸੋਹਣੀ ਵੇਲ ਆ, ਗਲਾ ਬਣਿਆ ਹੋਇਆ ਵਾ।
ਹਾਂ, ਇਹਦੀ
ਵੇਖੋ ਵੇਲ ਜਿਹੜੀ ਆ ਗਲਾ ਬਣਿਆ ਹੋਇਆ ਤੇ ਆਹ ਚੀਜ਼ ਇੱਕ ਅਲੱਗ ਵਾ, ਔਰ ਜਿਹੜੇ ਸਾਈਡ ਤੇ ਆ ਫਲਾਰ ਪਾਏ ਆ, ਇਹਦੇ ਵਿੱਚ ਧਾਗੇ ਦੀ ਜਿਹੜੀ ਫਿਨਿਸ਼ਿੰਗ ਦਿੱਤੀ ਹੋਈ ਆ, ਉਹ ਕਲਰ ਅਲੱਗ ਨੇ ਹਨਾ, ਸਾਈਡਾਂ ਵਾਲੇ ਅਲੱਗ ਨੇ ਔਰ ਜਿਹੜੇ ਇਹ ਵਾਲੇ ਨੇ ਇਹ ਅਲੱਗ ਨੇ।
ਹਾਂ ਇਹਦੀ ਹੂੰ
ਬਹੁਤ ਸੋਹਣਾ ਕਲਰ ਕੰਟਰਾਸਟ ਆ।
ਹਾਂਜੀ ਹਾਂਜੀ ਆਂਦੀ ਆ ਦੇਖੋ ਸਲੀਵ, ਇਹਦੀ ਸਲੀਵ ਦੇਖੋ,
ਓਕੇ। ਹਾਂ, ਇਹਦੀਆਂ ਬਾਹਾਂ ਬਹੁਤ ਸੋਹਣੀਆਂ ਬਾਹਾਂ ਬਣਾਈਆਂ ਹੋਈਆਂ।
ਆਹ ਦੇਖੋ, ਬਾਹਾਂ ਦੇ ਵਿੱਚ ਵੀ ਮਿਰਰ ਵਰਕ ਦਿੱਤਾ ਹੈ ਔਰ ਸੇਮ ਜਿਹੜੀ ਬੂਟੀਆਂ ਸਾਈਡ ਤੇ ਪਾਈਆਂ, ਵੇਲ ਪਾਈਆਂ ਨਾ, ਉਹ ਸੇਮ ਐਜ਼ ਇਹਦੇ ਤੇ ਪਾਈਆਂ ਹੈਗੀਆਂ।
ਹੂੰ ਹੂੰ ਇਹ ਵੀ ਜੈਮ ਕੋਟਨ ਲੱਗ ਰਹੀ ਮੈਨੂੰ ਤਾਂ, ਹਨਾ?
ਹਾਂਜੀ, ਇਹ ਸੇਮ ਉੱਨੀ ਸੌ ਦਾ ਹੀ ਰਹਿਣ ਵਾਲਾ ਇਹ ਵੀ।
ਇਹ ਵੀ ਉੱਨੀ ਸੌ ਦਾ ਸੂਟ ਆ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਵੀ।
ਆਹ ਦੇਖ ਸਕਦੇ ਹੋ।
ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ। ਹੂੰ ਕਲਰ ਕੰਬੀਨੇਸ਼ਨ ਇਹਦੇ ਵੀ ਬਹੁਤ ਜ਼ਿਆਦਾ ਸੋਹਣੇ ਨੇ।
ਹੂੰ ਤੇ ਆਹ ਦੇਖੋ, ਇਹਦੀ ਵੀ ਇਹਦੀ ਬਾਜੂ ਤੇ ਹੈ, ਇਹਦੇ ਬਾਜੂ ਕਰਵਾਏ ਹੈ।
ਇਹਦੇ ਬਾਜੂ ਤੇ ਕਿ ਕਿ ਉਹਦੇ ਤੇ ਨੇ? ਠੀਕ ਆ,
ਉਹ ਡਿਪੈਂਡ ਕਰਦਾ ਹੈ, ਤੁਸੀਂ ਜਿਵੇਂ ਮਰਜ਼ੀ ਆਪਣੀ ਬੁਟੀਕ ਤੋਂ ਕਰਵਾ ਸਕਦੇ ਹੋ, ਕਿਉਂਕਿ ਆਪਾਂ ਫ੍ਰੀ ਜਿਹਾ ਦਿੱਤਾ ਹੁੰਦਾ ਕਿ ਆਪਣਾ ਤੁਸੀਂ ਚਾਹੇ ਬਾਟਮ ਬਣਾ ਸਕਦੇ ਹੋ ਤੇ ਭਾਵੇਂ ਸਲੀਵ ਤੇ ਲਿਆਓ।
ਠੀਕ ਆ। ਹਾਂ, ਇਹਦੇ ਵੀ ਬਾਜੂ ਤੇ। ਹੂੰ ਤੁਹਾਡੇ ਤੇ ਡਿਪੈਂਡ ਕਰਦਾ। ਇਹ ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਆ।
ਹੂੰ ਇਹ ਮਸਲੀਨ ਤੇ ਹੈ।
ਇਹ ਮਸਲੀਨ ਤੇ ਆ, ਇਹ ਮਸਲੀਨ ਲੱਗ ਰਿਹਾ ਸੀ ਮੈਨੂੰ। ਤੇ ਇਹ ਕਿੰਨੇ ਦਾ ਸੂਟ ਦੀਦੀ?
ਇਹ ਚੌਦਾਂ ਸੌ 'ਚ ਹੈ।
ਇਹ ਚੌਦਾਂ ਸੌ ਦੇ ਵਿੱਚ ਆ। ਤੁਸੀਂ ਦੇਖ ਸਕਦੇ ਹੋ ਸੂਟ ਇਦਾਂ ਇਹ ਬਣਿਆ ਹੋਇਆ ਵਾ ਗਲਾ ਤੇ ਆ ਇਦਾਂ ਘੇਰਾ ਜਿਹਾ ਬਣਿਆ ਹੋਇਆ ਨੀਚੇ ਸਾਈਡਾਂ ਤੋਂ।
ਹੂੰ
ਬਹੁਤ ਸੋਹਣਾ ਸੂਟ ਹੈ ਇਹ। ਕਿੰਨੇ ਦਾ?
ਚੌਦਾਂ ਸੌ 'ਚ।
ਚੌਦਾਂ ਸੌ ਦਾ। ਚਲੋ ਨੈਕਸਟ। ਇਹ ਸਿਲਕ ਲੱਗ ਰਹੀ ਹੈ ਮੈਨੂੰ, ਹਨਾ?
ਇਹ ਟੈਬੀ ਤੇ ਹੈ।
ਟੈਬੀ ਸਿਲਕ।
ਹੂੰ
ਹਮ ਇੱਕ ਤੇ ਇਦਾਂ ਹੀ ਆ ਹਨਾ ਇਹ ਗਲਾ।
ਖੋਲੋ ਜਿੱਦਾਂ ਵੀ ਖੁੱਲਦਾ, ਕੋਈ ਨਹੀਂ।
ਇਹਨੂੰ ਤੇ ਖੋਲਣਾ ਤੇ ਬੰਦ ਕਰਨਾ ਬੜਾ ਔਖਾ ਜਿਹਾ ਲੱਗਦਾ।
ਆਹ ਦੇਖੋ।
ਹਾਂ, ਇਹ ਇਦਾਂ ਇਹਦਾ ਗਲਾ ਬਣਿਆ ਹੋਇਆ ਵਾ ਤੇ ਵੇਲਾਂ ਪਈਆਂ ਹੋਈਆਂ ਨੇ। ਹਵਾ ਆ ਰਹੀ, ਇੱਕ ਮਿੰਟ।
ਹੂੰ ਆਹ ਦੇਖੋ।
ਹਾਂ, ਬਹੁਤ ਸੋਹਣਾ ਕਲਰ ਕੰਬੀਨੇਸ਼ਨਸ ਨੇ ਇਹਦੇ ਵੀ, ਬਹੁਤ ਸੋਹਣੇ ਆ ਵੀ।
ਹੂੰ ਹਾਂਜੀ, ਪੌਂਚੇ ਤੇ ਜਾਂ ਬਾਂਹ ਤੇ, ਜਿੱਥੇ ਵੀ ਲਿਆਉਣਾ ਚਾਹੁੰਦੇ ਹੋ।
ਫਲਾਰ ਸੋਹਣਾ ਬਣਿਆ। ਇਹਦੇ ਵੀ ਪਹੁੰਚਿਆ ਤੇ ਜਾਂ ਉਹਦੇ ਕਢਾਈ ਜਿੱਤੇ ਵੇ।
ਆਹ ਦੇਖੋ, ਇਸ ਦੇ ਮਤਲਬ ਉਹ ਦਿੱਤਾ ਹੋਇਆ ਵਰਕ ਬਾਜੂ ਜਾਂ
ਹਾਂ, ਜਿਹੜੇ ਵੀ ਤੁਹਾਨੂੰ ਆਪਾਂ ਸੂਟ ਦਿਖਾ ਰਹੇ ਹਾਂ, ਉਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਉਹਨੂੰ ਪੌਂਚੇ ਤੇ ਲੈ ਕੇ ਆਉਣਾ ਜਾਂ ਬਾਹਾਂ ਤੇ ਲੈ ਕੇ ਆਉਣਾ। ਸਾਡਾ ਕੋਈ ਵੀ ਇਕੱਲਾ ਘੇਰੇ ਵਾਲਾ ਸੂਟ ਨਹੀਂ ਹੋਊਗਾ, ਗਲਾ ਘੇਰਾ ਨਹੀਂ ਹੋਊਗਾ, ਬਾਂਹ ਤੇ ਪੌਂਚੇ ਹਮੇਸ਼ਾ ਨਾਲ ਹੋਣਗੇ। ਮਤਲਬ ਦੋਨਾਂ 'ਚ ਕੋਈ ਇੱਕ ਚੀਜ਼ ਤੁਹਾਡੇ ਤੇ ਡਿਪੈਂਡ ਕਰਦਾ, ਪਰ ਇਹ ਨਹੀਂ ਆ ਵੀ ਇਕੱਲਾ ਫਰੰਟ ਤੇ ਹੀ ਆਪਾਂ ਕਢਾਈ ਕਰਵਾਉਂਦੇ ਆ, ਪੌਂਚਾ ਜ਼ਰੂਰ ਹੁੰਦਾ ਹੀ ਹੁੰਦਾ ਨਾਲ। ਨੈਕਸਟ ਆ ਜਾਓ।
ਇੱਕ ਆ ਹੈ।
ਇਹ ਵੀ ਬੜਾ ਸੋਹਣਾ ਕਲਰ, ਲਾਈਟ ਜਿਹਾ। ਹੂੰ ਇਹ ਵੀ ਬਹੁਤ ਸੋਹਣਾ ਸੂਟ ਆ। ਹਾਂ, ਇਹ ਵੀ ਵਰਕ ਮਿੱਠਾ ਜਿਹਾ ਵਾ, ਲਾਈਟ ਜਿਹਾ ਕਲਰ ਆ ਤੇ ਵਰਕ ਜਿਹੜਾ ਬਿਲਕੁਲ ਲਾਈਟ weight ਆ, ਕੋਈ ਹੈਵੀ ਜਿਹਾ ਨਹੀਂ ਆ, ਹਨਾ? ਇਹਦੇ ਨਾਲ ਤੁਸੀਂ ਆਪਣੀ ਮਰਜ਼ੀ ਨਾਲ ਜਿਵੇਂ ਕੰਟਰਾਸਟ ਦੁਪੱਟਾ ਜੋ ਜੋ ਵੀ ਤੁਹਾਨੂੰ ਅੱਛਾ ਲੱਗੇ ਕਰ ਸਕਦੇ ਹੋ, ਹਨਾ? ਪਰ ਕਲਰ ਬਹੁਤ ਸੋਹਣਾ ਵਾ। ਇਹਦੇ ਵੀ ਬਾਹਾਂ ਤੇ ਹੋਊਗਾ, ਹਨਾ, ਸੇਮ ਇਦਾਂ ਹੀ?
ਇਹਦੇ ਬਾਹਾਂ ਤੇ ਵੀ ਹੈ, ਸਲਵਾਰ ਤੇ ਵੀ ਹੈ।
ਓਕੇ, ਇਹਦੇ ਬਾਹਾਂ ਤੇ ਵੀ ਆ ਤੇ ਸਲਵਾਰ ਤੇ ਵੀ ਆ।
ਬੈਕ ਕਰਾ ਕੇ ਦਿਖਾ ਦਿਓ, ਬੈਕ ਤੋਂ ਦਿਖਾ ਦਿਓ।
ਠੀਕ ਆ।
ਇਹਦੇ ਦੋਨਾਂ ਤੇ ਕੀਤਾ ਹੋਇਆ, ਕਿਉਂਕਿ ਡਿਜ਼ਾਈਨ ਥੋੜਾ ਹੈਵੀ ਨਹੀਂ ਸੀ, ਲਾਈਟ ਸੀਗਾ, ਫਿਰ ਇਸ ਕਰਕੇ ਫਿਰ ਇਹਦੇ ਮਤਲਬ ਇਸ ਤੇ ਬਾਟਮ ਤੇ ਵੀ ਹੈ।
ਹਾਂ, ਲਾਈਟ ਸੀ, ਸਹੀ ਗੱਲ। ਇਹਦੇ ਬਾਹਾਂ ਤੇ ਵੀ ਆ ਔਰ ਬਾਟਮ ਤੇ ਵੀ ਆ। ਹੂੰ ਬਹੁਤ ਸੋਹਣਾ ਕਲਰ ਹੈ, ਲਾਈਟ ਜਿਹਾ ਕਲਰ, ਨਾ ਜ਼ਿਆਦਾ ਜ਼ਿਆਦਾ ਹੈਵੀ ਵਰਕ ਆ, ਪਰ ਬਹੁਤ ਸੋਹਣਾ ਲੱਗ ਰਿਹਾ।
ਉਹ
ਇਹਦਾ ਪ੍ਰਾਈਸ ਕੀ ਆ?
ਇਹਦਾ ਪ੍ਰਾਈਸ ਸੇਮ ਹੀ ਰਹੇਗਾ, ਸਾਢੇ ਚੌਦਾਂ ਸੌ।
ਇਹ ਵੀ ਮਸਲੀਨ ਹੈ।
ਇਹ ਮਸਲੀਨ ਤੇ ਹੈ।
ਮਸਲੀਨ ਤੇ ਸਾਢੇ ਚੌਦਾਂ ਸੌ ਦਾ ਸੂਟ ਹੈ।
ਹੂੰ
ਚਲੋ ਨੈਕਸਟ ਆ ਜਾਓ ਹੁਣ ਬਲੈਕ ਗ੍ਰੀਨ, ਗ੍ਰੀਨ ਮਹਿੰਦੀ ਕਲਰ ਜਿਹਨੂੰ ਕਹਿ ਦਿੰਦੇ ਆ। ਇਹ ਵੀ ਬਹੁਤ ਸੋਹਣਾ ਵਰਕ ਆ, ਹੈਵੀ ਜਿਹਾ ਵਰਕ ਆ, ਗਲਾ ਬਣਿਆ ਹੋਇਆ ਤੇ ਆ ਥੱਲੇ ਘੇਰਾ ਫਲਾਰ ਬਣਿਆ ਹੋਇਆ ਵਾ।
ਘੇਰਾ ਬਣਿਆ। ਹੂੰ ਇਹ ਬਾ ਬਾਹਾਂ ਨੇ ਸਾਈਡਾਂ ਤੇ।
ਤੇ ਆਹ ਸਾਈਡਾਂ ਤੇ ਦੀਦੀ ਬਾਹਾਂ ਨੇ। ਅੱਛਾ,
ਇਹਦਾ ਆਪਾਂ ਜੋ ਹੈ ਇਸ ਨੂੰ ਮਤਲਬ ਚਾਹੇ ਤੁਸੀਂ ਪਲਾਜ਼ੋ ਬਣਾ ਸਕਦੇ ਹੋ ਤੇ ਭਾਵੇਂ ਇਸ ਨੂੰ ਤੁਸੀਂ ਪੌਂਚਾ ਬਣਾ ਸਕਦੇ ਹੋ। ਇਹਦੇ ਪੌਂਚੇ ਤੇ ਵੀ ਦਿੱਤਾ ਹੋਇਆ ਸੀ, ਇਹ ਦਿੱਤਾ ਹੋਇਆ, ਪਰ ਇਹ ਡਿਜ਼ਾਈਨ ਇੱਦਾਂ ਆਉਣਾ, ਇਹ ਇੱਦਾਂ ਆਊਗਾ ਡਿਜ਼ਾਈਨ, ਇਹ ਇਸ ਤਰ੍ਹਾਂ ਆ ਨੀਚੇ ਆ ਜਾਏਗਾ, ਆ ਨੀਚੇ ਵੇਲ ਆ ਜਾਏਗੀ, ਉੱਪਰ ਪੌਂਚੇ ਤੇ ਆ ਮਤਲਬ ਉਸ ਤੇ ਆ ਜਾਏਗਾ ਬਾਟਮ ਤੇ, ਜਿਵੇਂ ਵੀ ਲੈਣਾ ਚਾਹੁੰਦੇ ਹੋ।
ਬੈਕ ਠੀਕ ਆ, ਹਾਂ ਬਹੁਤ ਸੋਹਣਾ ਇਹ ਵੀ। ਠੀਕ ਆ, ਹਾਂ ਉਹ ਉੱਪਰ ਪਹੁੰਚੇ ਤੇ ਆ ਬਾਟਮ ਦੇ। ਹਾਂ, ਬਹੁਤ ਸੋਹਣਾ ਸੂਟ ਹੈ ਇਹ ਵੀ। ਹੂੰ, ਵਰਕ ਇਹਦਾ ਵੀ ਬਹੁਤ ਸੋਹਣਾ।
ਹੂੰ
ਇਹ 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 ਵੀ ਗਲੇਸ ਕਾਟਨ ਆ।
ਇਹ ਹਾਂਜੀ, ਇਹ ਵੀ ਆਪਣਾ ਜਿਹੜਾ ਹੈਗਾ ਇਹ ਆਪਾਂ ਤਿਆਰ ਕਰਵਾਇਆ ਹੈਗਾ ਅਠਾਰਾਂ ਸੌ ਦੇ ਵਿੱਚ।
ਇਹ ਵੀ ਅਠਾਰਾਂ ਸੌ ਦੀ ਰੇਂਜ ਹੈ ਇਹਦੀ। ਬਹੁਤ ਸੋਹਣਾ ਸੂਟ ਹੈ ਇਹ ਵੀ। ਇਹ ਜਿੰਨੇ ਵੀ ਸੂਟ ਹੈ ਸਾਰੇ ਵਿਦਆਊਟ ਦੁਪੱਟੇ ਆ, ਕਿਸੇ ਨਾਲ ਦੁਪੱਟਾ ਨਹੀਂ ਆ।
ਹਾਂ, ਦੁਪੱਟਾ ਜੇ ਤੁਸੀਂ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਤਾਂ ਮੇਰੇ ਹਾਫ ਜੋ ਹਾਫ ਪਿਓਰ ਦਾ ਦੁਪੱਟਾ ਰਹੇਗਾ ਵਿਦ ਟਾਈ ਐਂਡ ਡਾਈ ਔਰ ਲੇਸ ਵਰਕ ਪ੍ਰੋਪਰ ਹੋਏਗਾ, ਉਹ ਪੰਜ ਸੌ ਦਾ ਹੈ। ਔਰ ਜੇ ਕਿਸੇ ਨੇ ਸੈਮੀ ਦਾ ਚਿਨੌਨ ਦਾ ਕਰਵਾਉਣਾ, ਉਹ ਅੱਠ ਸੌ ਦਾ, ਉਹ ਵੀ tie and dye with lace work ਉਹ ਹੋਏਗਾ, ਉਹ ਅਲੱਗ ਉਸਦੇ ਐਕਸਟਰਾ, ਹਾਂ ਉਸ ਦੇ ਅਲੱਗ ਚਾਰਜਿਸ ਹੋਣਗੇ।
ਹੂੰ, ਉਹ ਤੁਸੀਂ ਕਰਵਾ ਸਕਦੇ ਹੋ। ਹਾਂ, ਜੇ ਕਿਸੇ ਨੇ ਇਦਾਂ ਹੀ ਲੈਣਾ ਇਦਾਂ ਹੀ ਲੈ ਸਕਦੇ। ਜੇ ਕਿਸੇ ਨੇ ਡਿਮਾਂਡ ਕਰਨੀ ਹੈ ਕਿ ਦੁਪੱਟਾ ਵੀ ਸਾਨੂੰ ਐਡ ਔਨ ਕਰਵਾ ਕੇ ਦਿਓ ਜਾਂ ਹਨਾ ਕੱਲ ਤੇ ਬਾਕੀ ਜੇ ਤੁਸੀਂ ਕਹਿੰਦੇ ਹੋ ਕਿ ਦੁਪੱਟੇ ਨੂੰ ਜੇ ਕਲਰ ਵੀ ਕਰਵਾ ਕੇ ਦਿਓ, ਉਹਦੇ ਐਕਸਟਰਾ ਚਾਰਜ ਹੋਣਗੇ, ਜੋ ਵੀ ਉਹਦੇ ਡਾਈ ਦੇ ਚਾਰਜਿਸ ਹੋਣਗੇ ਹਨਾ।
ਹੂੰ ਹੂੰ
ਨੈਕਸਟ ਆਹ ਵਾਲਾ ਕਲਰ ਦੇਖੋ, ਇਹ ਵੀ ਕਲਰ ਕੰਬੀਨੇਸ਼ਨ ਜਿਹੜੇ ਇਹਦੇ ਚ ਪਾਏ ਹੋਏ ਨੇ ਵੀ ਬਹੁਤ ਜ਼ਿਆਦਾ ਸੋਹਣੇ ਆ। ਗ੍ਰੀਨ ਮਜ਼ੰਟਾ, ਬਹੁਤ ਸੋਹਣਾ ਵਰਕ ਕੀਤਾ ਹੋਇਆ, ਲਾਈਟ ਜਿਹਾ ਇਹਦੇ ਤੇ ਵਰਕ ਕੀਤਾ ਹੋਇਆ, ਕੋਈ ਜ਼ਿਆਦਾ ਹੈਵੀ ਨਹੀਂ ਆ, ਬਹੁਤ ਸੋਹਣਾ ਲੱਗ ਰਿਹਾ ਵਾ। ਤੇ ਇਹ ਇਹਦੇ ਵੀ ਬਾਟਮ ਤੇ ਜਾਂ ਉਹਦੇ ਤੇ ਹੋਊਗਾ, ਬਾਜੂਆਂ ਤੇ ਹਨਾ। ਹਾਂ, ਸਲੀਵਸ ਤੇ ਹੈਗਾ ਵੇਖੋ ਆ ਜੇ।
ਹਾਂਜੀ, ਇਹ ਸਲੀਵ ਤੇ ਹੈਗਾ, ਸਲੀਵ ਕੀਤੀ ਹੋਈ ਡਿਜ਼ਾਈਨ ਉਹੀ ਸੇਮ ਹੈ, ਬਾਟਮ ਬਣਾਓ ਚਾਹੇ ਜੋ ਮਰਜ਼ੀ ਬਣਾਓ।
ਹਾਂ, ਸੇਮ ਆ, ਸਹੀ ਗੱਲ ਆ। ਬਹੁਤ ਸੋਹਣਾ ਕਲਰ ਹੈ ਇਹ ਵੀ, ਲਾਈਟ ਜਿਹਾ ਕਲਰ ਆ ਕਢਾਈ ਵਾਲਾ। ਇਹ ਕਿੰਨੇ ਦਾ ਦੀਦੀ?
ਇਹ ਚੌਦਾਂ ਸੌ ਵਿੱਚ ਹੈ।
ਇਹ ਚੌਦਾਂ ਸੌ ਦੀ ਰੇਂਜ ਦੇ ਵਿੱਚ ਆ। ਮਸਲੀਨ ਆਏ, ਮਸਲੀਨ ਤੇ ਹਨਾ, ਮਸਲੀਨ ਆਣਾ।
ਹਾਂਜੀ, ਮਸਲੀਨ ਹੈ।
ਕਈ ਵਾਰੀ ਮੈਨੂੰ ਕਈ ਵਾਰੀ ਸਟੱਫ ਦਾ ਨਹੀਂ ਪਤਾ ਚੱਲਦਾ।
ਹੂੰ ਇਹ ਸੂਟ ਤਾਂ ਆਲਰੇਡੀ ਮੈਂ ਇੰਸਟਾ ਤੇ ਪਾਇਆ ਹੀ ਹੋਇਆ ਹੈ, ਤੁਸੀਂ ਦੇਖ ਸਕਦੇ ਹੋ ਇਹ।
ਅੱਛਾ ਇਹ ਅੱਛਾ ਇਹ ਇੰਸਟਾਗ੍ਰਾਮ ਤੇ ਪੋਸਟ ਕੀਤਾ ਹੋਇਆ ਤੁਸੀਂ।
ਹਾਂਜੀ ਹਾਂਜੀ, ਇਹ ਇੰਸਟਾ ਤੇ ਇਹ ਕੀਤਾ ਹੋਇਆ, ਪਰ ਵੀ ਤੁਸੀਂ ਦਿਖਾ ਦਿਓ।
ਹੂੰ, ਅੱਛਾ ਠੀਕ ਆ। ਹਾਂ, ਕਈ ਵਾਰੀ ਕਈ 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 ਕਹਿ ਦਿੰਦੇ ਨੇ ਵੀ ਇੰਸਟਾਗ੍ਰਾਮ ਅਸੀਂ ਨਹੀਂ ਚਲਾਉਂਦੇ, YouTube ਤੇ ਪਾਇਆ ਕਰੋ।
ਹੂੰ
ਤੇ ਇਹ ਵੀ ਬਹੁਤ ਜ਼ਿਆਦਾ ਸੋਹਣਾ, ਇਹ ਵੀ ਬਹੁਤ ਸੋਹਣੀਆਂ ਵੇਲਾਂ ਜਿਹੀਆਂ ਪਾਈਆਂ ਹੋਈਆਂ ਨੇ, ਬਹੁਤ ਸੋਹਣਾ ਵਾ। ਇਹਦੇ ਉੱਤੇ ਜਿਹੜਾ ਡਾਰ ਲਾਈਟ ਕਲਰ ਦੇ ਉੱਤੇ ਜਿਹੜਾ ਡਾਰਕ ਕੀਤਾ ਹੋਇਆ ਵਾ, ਇਹ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਵਾ।
ਹੂੰ
ਇਹਦੇ ਨਾਲ ਵੀ ਦੁਪੱਟਾ ਜੋ ਤੁਸੀਂ ਤਿਆਰ ਕਰਵਾਓ, ਬਹੁਤ ਸੋਹਣਾ ਲੱਗੂਗਾ ਇਹ ਸੂਟ। ਤੇ ਇਹਦੇ ਤੇ ਵੀ ਸੇਮ ਉਹੀ ਜੋ ਬਾਟਮ ਜਾਂ ਬਾਜੂ ਉਹ ਜ਼ਰੂਰ ਹੋਣਗੀਆਂ ਇਹਦੇ ਵਿੱਚ।
ਹੂੰ ਨਹੀਂ ਹੂੰ ਆ ਰਹੀ ਹੈ ਇਹਦੇ,
ਇਹਦੇ ਨਾਲ ਇਹ ਵੇਖੋ ਬਾਟਮ ਜਾਂ ਬਾਜੂ ਤੇ।
ਜਿਵੇਂ ਵੀ ਕੋਈ ਕਰਾਉਣਾ ਚਾਹੁੰਦਾ ਤਿਆਰ, ਉੱਦਾਂ ਤਿਆਰ ਹੋ ਜਾਊਗਾ।
ਹੂੰ,
ਇਹ ਦੁਬਾਰਾ ਮਤਲਬ ਇਹ ਡਿਜ਼ਾਈਨ ਦੁਬਾਰਾ ਆਇਆ ਤਿਆਰ ਹੋ ਕੇ।
ਅੱਛਾ, ਮੈਨੂੰ ਲੱਗਦਾ ਮੈਂ ਇਹਦੇ ਨਾਲ ਦਾ ਲੈ ਕੇ ਆਈ ਕਿ ਪਤਾ ਨਹੀਂ ਮੈਂ ਕਿਹੜਾ ਲੈ ਕੇ ਆਈ ਸੀ।
ਹਾਂ, ਨਹੀਂ ਇਹਦੇ ਨਾਲ ਦਾ ਡਿਜ਼ਾਈਨ ਹੀ ਦੁਬਾਰਾ ਤਿਆਰ ਹੋ ਕੇ ਆਇਆ।
ਹਾਂ, ਅੱਛਾ ਠੀਕ ਆ, ਇਹ ਕਲਰ ਮੈਂ ਲੈ ਕੇ ਆਈ ਸੀ, ਮੇਰੇ ਸੂਟ ਦੇ ਸਟਿਚ ਹੀ ਨਹੀਂ ਹੋਏ।
ਹੂੰ
ਇਹ ਵੀ ਬਹੁਤ ਸੋਹਣਾ ਫਰੋਜ਼ੀ ਕਲਰ, ਲਾਈਟ ਫਰੋਜ਼ੀ ਕਲਰ। ਇਹਦੇ ਤੇ ਵੀ ਕਲਰ ਕੰਟਰਾਸਟ ਜਿਹੜਾ ਇਹਦਾ ਕੀਤਾ ਹੋਇਆ ਵਰਕ ਦਾ, ਬਹੁਤ ਜ਼ਿਆਦਾ ਸੋਹਣਾ ਵਾ। ਤੇ ਇਹਦੇ ਵੀ ਸੇਮ ਉਹੀ ਜਿਵੇਂ ਬਾਟਮ ਵਾਲਾ ਹੋਊਗਾ।
ਹੂੰ ਇਹਦੇ ਸੇਮ ਉੱਦਾਂ ਹੀ ਪਾਈ ਹੋਈ ਹੈ।
ਤੇ ਇਹ ਮਸਲੀਨ ਦੇ ਉੱਤੇ ਬਣਿਆ ਹੋਇਆ ਵਾ।
ਹੂੰ ਇਹਦਾ ਸੇਮ ਪ੍ਰਾਈਸ ਹੈ ਚੌਦਾਂ ਸੌ, ਸਾਢੇ ਚੌਦਾਂ ਸੌ, ਇਸੇ ਰੇਂਜ ਦੇ ਹੀ ਸੂਟ ਹੈ ਇਹ।
ਇਹਦਾ ਪ੍ਰਾਈਸ ਕੀ ਹੈ ਦੀਦੀ? ਠੀਕ ਆ, ਹਾਂ ਆ ਵੇਖੋ ਬਣਿਆ ਹੋਇਆ, ਸਾਰਿਆਂ ਦੇ ਬਣਿਆ ਹੋਇਆ ਵਾ।
ਹੂੰ
ਬਹੁਤ ਸੋਹਣਾ ਇਹ ਵੀ।
ਹੁਣ ਆਹ ਸੂਟ, ਇਹ ਸੂਟ ਇਹ ਸੂਟ ਦਾ ਹੁਣ ਪ੍ਰਾਈਸ ਤੁਸੀਂ ਦੱਸੋ ਜਰਾ, ਗੈਸ ਕਰੋ।
ਅੱਗੇ ਆ ਜਾਓ, ਬਲੈਕ ਸੂਟ। ਇਹ ਵੀ ਵਰਕ ਕਰਵਾਇਆ ਤੁਸੀਂ ਹੈ?
ਹਾਂਜੀ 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 ਇਹ ਵਰਕ ਕਰਵਾਇਆ ਹੋਇਆ, ਡਿਜ਼ਾਈਨਿੰਗ ਸੀਗੀ।
ਹੂੰ,
ਇਹ ਬਿਲਕੁਲ ਪਿਓਰ ਕਾਟਨ ਦਾ ਸੂਟ ਹੈ, ਜਿੱਦਾਂ ਕਿ ਕਹਿ ਦੋ। ਔਰ ਇਹਦੇ ਨਾਲ ਅਸੀਂ ਦੁਪੱਟਾ ਵੀ ਜਿਹੜਾ ਹੈਗਾ ਟਾਈ ਐਂਡ ਡਾਈ ਵਾਲਾ ਲਗਾ ਦਿੱਤਾ ਸੀਗਾ।
ਠੀਕ ਆ। ਸੋਲਾਂ ਸੌ ਦਾ ਮੈਨੂੰ ਲੱਗਦਾ ਜਾਂ ਸਤਾਰਾਂ ਸੌ, ਅਠਾਰਾਂ ਸੌ, ਇੰਨੇ ਕੁ ਦੀ ਰੇਂਜ ਦਾ ਹੋਊਗਾ।
ਇਹ ਦੁਪੱਟੇ ਸਣੇ ਪੰਦਰਾਂ ਸੌ ਦਾ ਸੂਟ ਹੈ।
ਓਕੇ, ਅੱਛਾ, ਟਾਈ ਐਂਡ ਡਾਈ ਵੀ ਕੀਤਾ ਹੋਇਆ ਤੁਸੀਂ ਦੁਪੱਟੇ ਨੂੰ, ਬਹੁਤ ਸੋਹਣਾ ਹੈ, ਲੇਸ ਵੀ ਲਗਾਈ ਹੋਈ ਹੈ।
ਹੂੰ
ਬਹੁਤ ਸੋਹਣਾ ਬਲੈਕ ਕਲਰ ਦਾ ਸੂਟ ਆ। ਆਹ ਵਾਲਾ ਵਰਕ ਕਰਵਾਇਆ ਹੈ ਔਰ ਨੀਚੇ ਜਿਹੜਾ ਉਹ ਬਣਾਇਆ ਹੋਇਆ
ਹਾਂਜੀ, ਇਹ ਪੱਤਾ ਬਣਾਇਆ ਹੋਇਆ ਪਾਨ ਦਾ।
ਬਹੁਤ ਸੋਹਣਾ ਹੈ ਵੀ। ਹਾਂ, ਕੰਟ ਬਹੁਤ ਜ਼ਿਆਦਾ ਸੋਹਣਾ ਹੈ।
ਇਹਦੇ ਵਿੱਚ ਆਪਾਂ ਦੋ ਡਿਜ਼ਾਈਨ ਤਿਆਰ ਕਰਵਾਏ।
ਕਿੰਨਾ ਪ੍ਰਾਈਸ ਦੱਸਿਆ ਤੁਸੀਂ ਦਾ?
ਪੰਦਰਾਂ ਸੌ।
ਬਹੁਤ ਸੋਹਣਾ ਸੂਟ ਆ ਵੀ ਪੰਦਰਾਂ ਸੌ ਦੀ ਰੇਂਜ ਦੇ ਵਿੱਚ।
ਇਹਦੇ ਵਿੱਚ ਦੋ ਡਿਜ਼ਾਈਨ ਤਿਆਰ ਕਰਵਾਏ ਹੈ, ਮਤਲਬ ਥੋੜਾ ਜਿਹਾ ਵੱਖਰਾ ਜਿਹਾ ਕੀਤਾ ਇਹ।
ਹੂੰ, ਇਹਦਾ ਸਟੱਫ ਕਿਹੜਾ ਦੀਦੀ?
ਇਹਨੂੰ ਆਪਾਂ ਖਾਦੀ ਕਾਟਨ ਕਹਿ ਰਹੇ ਹਾਂ।
ਖਾਦੀ ਕੋਟਨ ਆਈ, ਹਾਂ, ਤਾਂ ਲੱਗ ਰਿਹਾ ਥੋੜਾ ਜਿਹਾ ਹੈਵੀ ਬਣਨਾ ਇਹਦੇ ਵਿੱਚ।
ਹਾਂ, ਤੇ ਇਹਦੇ ਹਾਂ ਨਹੀਂ ਨਹੀਂ ਹਾਂ ਨਹੀਂ, ਆ ਦੂਜਾ ਪਲੱਸ ਇਹਦੇ ਚ ਆਹ ਸਲੀਵ ਵੀ ਹੈਗੀਆਂ ਇਹਦੀਆਂ ਤਿਆਰ, ਸਲੀਵ ਉਹਦੀਆਂ ਵੀ ਤਿਆਰ ਹੈ।
ਓਕੇ, ਸਲੀਵਸ ਨੇ, ਸਲੀਵਸ ਵੀ ਹੈਗੀਆਂ।
ਹਾਂ,
ਬਹੁਤ ਸੋਹਣਾ ਸੂਟ ਹੈ।
ਪਰ ਇਹਦੀ ਜਿਹੜੀ ਕੱਟ ਹੈਗੀ ਉਹ ਨਾਰਮਲ ਸਾਢੇ ਤਿੰਨ ਮੀਟਰ ਹੁੰਦੀ ਹੈ ਨਾ ਵੱਡੇ ਪੰਨੇ ਦੀ, ਇਹ ਚਾਰ ਮੀਟਰ ਕੱਟ ਹੈ ਇਸ ਦੀ, ਜਿਹੜਾ ਆਰਾਮ ਨਾਲ ਤੁਹਾਡਾ ਸੂਟ ਬਣ ਜਾਏਗਾ।
ਹਾਂਜੀ, ਠੀਕ ਆ। ਹੂੰ
ਇਹ ਇਹ ਡਿਜ਼ਾਈਨਿੰਗ ਦੇਖੋ, ਇਹ ਸਾਡੇ ਕਾਰੀਗਰ ਵੱਲੋਂ ਤਿਆਰ ਕੀਤੀ ਹੈ ਆਹ ਡਿਜ਼ਾਈਨਿੰਗ।
ਹੂੰ
ਇਹ ਪੰਦਰਾਂ ਸੌ ਦੇ ਵਿੱਚ ਸੂਟ ਹੈ with dupatta.
Tie and dye ਵਾਲਾ ਦੁਪੱਟਾ, ਬਹੁਤ ਸੋਹਣਾ ਇਹ ਵੀ ਸੂਟ। ਚਲੋ ਨੈਕਸਟ ਆ ਜਾਓ ਬਈ। ਹੁਣ ਇਹ ਸੇਮ ਜਿਹੜਾ ਉਹੀ ਹੁਣੇ ਆਪਾਂ।
ਨੈਕਸਟ, ਹਾਂ ਹਾਂ ਇਹ ਨਹੀਂ, ਫਰਕ ਹੈ ਡਿਜ਼ਾਈਨ 'ਚ।
ਅੱਛਾ, ਫਰਕ ਆ।
ਹੂੰ ਇਹ ਡਿਜ਼ਾਈਨ 'ਚ ਫਰਕ ਹੈ, ਕਲਰ ਸੇਮ ਹੈ ਬਟ ਹਾਂ, ਕਲਰ ਸੇਮ ਹੋ ਗਿਆ, ਡਿਜ਼ਾਈਨਿੰਗ ਫਰਕ ਹੈ।
ਓਕੇ, ਕਲਰ ਕਲਰ ਸੇਮ ਆ। ਓਕੇ, ਠੀਕ ਆ।
ਇਹ
ਹਾਂ, ਇਹ ਵਾਲਾ ਇਹ ਸ਼ੇਪ ਦੇ ਵਿੱਚ ਆ, ਉਹ ਕੱਲੇ ਉਹ ਥੱਲੇ ਫੁੱਲ ਸੀ।
ਹੂੰ ਉਹ ਇਕੱਲੇ ਫਲਾਵਰ ਸੀਗੇ।
ਹਾਂ, ਇਹ ਵੀ ਕਲਰ ਦੇ ਉੱਤੇ ਜਿਹੜਾ ਇਹ ਬਹੁਤ ਸੋਹਣਾ ਵਾ, ਬਹੁਤ ਸੋਹਣਾ ਹੈ ਪੈਟਰਨ।
ਇਹਦੇ ਨਾਲ ਜਿਹੜੀਆਂ ਆਪਾਂ ਬਾਟਮ ਅਟੈਚ ਕੀਤੀਆਂ ਨੇ, ਉਹ ਕੋਈ ਸਾਢੇ ਤਿੰਨ ਮੀਟਰ ਦੀ ਹੋਏਗੀ, ਕੋਈ ਤਿੰਨ ਮੀਟਰ ਦੀ ਹੋਏਗੀ। ਮਤਲਬ ਇਹ ਜਿਹੜਾ ਕੱਪੜਾ ਹੈਗਾ ਅਪਰੋਕਸੀਮੇਟਲੀ ਤੁਹਾਨੂੰ ਸਾਢੇ ਪੰਜ ਤੋਂ ਕੋਈ ਵੀ ਕੱਪੜਾ ਘੱਟ ਨਹੀਂ ਮਿਲੇਗਾ, ਜਿਹੜੇ ਐਮਬ੍ਰੋਇਡਰੀ ਵਾਲੇ ਹੈ।
ਠੀਕ ਹੈ, ਇਹ ਬਾਟਮ ਇਹਦੇ ਨਾਲ। ਹਾਂ, ਠੀਕ ਆ, ਬਹੁਤ ਸੋਹਣਾ ਹੈ, ਬਹੁਤ ਸੋਹਣਾ ਸੂਟ।
ਜੋ ਵੱਡੇ ਪੰਨੇ ਵਾਲੇ ਕੱਪੜੇ ਆ, ਜਿੱਦਾਂ ਕਿ ਵੱਡਾ ਪੰਨਾ ਹੋ ਜਾਂਦਾ ਹੈ, ਉਹਨਾਂ ਦਾ ਜਿਹੜਾ ਹੈਗਾ ਉਹ ਉਹਨਾਂ ਦੀ ਕੱਟ ਜਿਹੜੀ ਹੈਗੀ ਉਹ ਚਾਰ ਮੀਟਰ ਤੋਂ ਘੱਟ ਨਹੀਂ ਮਿਲੇਗੀ, ਉਹ ਪੂਰੀ ਚਾਰ ਮੀਟਰ ਹੋਏਗੀ।
ਹੂੰ,
ਉਹਦੇ 'ਚ ਇਹ ਹੈ ਕਿ ਤੁਹਾਡਾ ਆਰਾਮ ਨਾਲ ਸੂਟ ਬਣ ਜਾਏਗਾ, ਜਿਹੜੀ ਮਰਜ਼ੀ ਮਤਲਬ ਜਿਸ ਵੀ ਸਾਈਜ਼ ਦਾ ਬਣਾਉਣਾ ਚਾਹੋ।
ਠੀਕ ਆ।
ਜੇ ਕੋਈ ਪਤਲਾ ਤਾਂ ਹੋ ਸਕਦਾ ਉਹਦੇ 'ਚੋਂ ਕਿਸੇ ਬੱਚੇ ਦਾ ਵੀ ਨਿਕਲ ਆਵੇ, ਮਤਲਬ ਇਸ ਟਾਈਪ ਦਾ ਹੈਗਾ ਇਹ, ਮਤਲਬ ਕਿ ਰੱਖਿਆ ਹੋਇਆ।
ਹੂੰ, ਓਕੇ। ਹੂੰ, ਵਧੀਆ ਗੱਲ ਆ, ਬਹੁਤ ਵਧੀਆ।
ਇੱਕ ਆਹ ਦੇਖੋ ਜੀ, ਇਹ ਮੇਰਾ ਮੋਰਨੀ ਸਟੱਫ, ਮੋਰਨੀ ਵਾਲਾ,
ਉਹ ਗਾਣਾ ਨਹੀਂ ਹੈਗਾ, ਨੱਚ ਕੇ ਜਰਾ ਦਿਖਾ ਨੀ ਮੋਰਨੀ ਹੈ, ਇਦਾਂ ਦਾ ਗਾਣਾ ਹੈਗਾ ਨਾ ਕੋਈ।
ਇਹ ਵਾਲਾ ਹੈ ਮੋਰਨੀ ਵਾਲਾ, ਦੇਖੋ।
ਇਹ I think ਉਹਦੇ ਤੇ ਹੈ ਨਾ, ਟੈਬੀ ਸਿਲਕ ਹੈ, ਟੈਬੀ ਸਿਲਕ ਦੇ ਉੱਤੇ ਆ।
ਇਹ ਟੈਬੀ ਸਿਲਕ ਦੇ ਉੱਤੇ ਹੈ।
ਹੂੰ, ਥੋੜਾ ਜਿਹਾ ਜਿਵੇਂ, ਹਾਂ, ਬਹੁਤ ਸੋਹਣਾ ਹੈ।
ਇਹ ਥੋੜਾ ਜਿਹਾ ਮੇਰੇ ਤੋਂ ਕਿਸੇ ਮਤਲਬ ਕਸਟਮਰ ਨੇ ਕਿਹਾ ਕਿ ਤੁਸੀਂ ਮੈਨੂੰ ਟੈਬੀ ਸਿਲਕ ਦੇ ਉੱਤੇ ਥੋੜੀ ਜਿਹੀ ਕੁਛ ਇੱਦਾਂ ਦੀ ਪੰਛੀ ਵਗੈਰਾ ਦੀ ਕ੍ਰੀਏਟੀਵਿਟੀ ਕਰਕੇ ਮਤਲਬ ਕਰ ਦਿਓ।
ਅੱਛਾ, ਓਕੇ,
ਇਹ ਫਿਰ ਮੈਂ ਉਹਨਾਂ ਦੀ ਡਿਮਾਂਡ ਦੇ ਉੱਤੇ ਪੀਸ ਇਹ ਤਿਆਰ ਕਰਵਾਇਆ ਸੀ।
ਠੀਕ ਆ।
ਉਹ ਤਾਂ ਉਹਨਾਂ ਨੂੰ ਚਲਾ ਗਿਆ, ਫਿਰ ਮੈਂ ਇੱਕ ਆਪਣਾ ਪੀਸ ਵੀ ਤਿਆਰ ਕਰਵਾ ਲਿਆ।
ਇੱਕ ਹੋਰ ਤੁਸੀਂ ਕਹਿ ਨਹੀਂ, ਬਹੁਤ ਸੋਹਣਾ ਹੈ, ਬਹੁਤ ਸੋਹਣਾ।
ਮੈਂ ਕਿਹਾ ਚਲੋ
ਇਹਦਾ ਵੀ ਕੰਟਰਾਸਟ ਤੁਸੀਂ ਬਹੁਤ ਵਧੀਆ ਦਿੱਤਾ ਹੋਇਆ, ਬਹੁਤ ਸੋਹਣਾ, ਵਧੀਆ ਲੱਗਾ।
ਹਾਂ, ਫਿਰ ਇਹ ਮੈਂ ਕਿਹਾ ਕਿ ਚਲੋ ਅਸੀਂ ਵੀ ਥੋੜ੍ਹਾ ਇਹਦਾ ਜਿਹੜਾ ਹੈਗਾ ਇਹ ਆਪਾਂ ਤਿਆਰ ਕਰਵਾਇਆ ਸੀਗਾ।
ਇਹ ਇਹਦਾ ਕੀ ਪ੍ਰਾਈਸ ਹੈ ਦੀਦੀ?
ਆਪਾਂ ਉਸ ਟਾਈਮ 'ਤੇ ਜਦੋਂ ਤਿਆਰ ਕਰਵਾਇਆ, ਉਦੋਂ ਉਹਨਾਂ ਨੂੰ ਟੂ ਥਾਊਸੈਂਡ ਦਿੱਤਾ ਸੀ, ਪਰ ਹੁਣ ਹੈ ਕਿ ਸਾਡੇ ਕੋਲ ਹੁਣ ਪੈਟਰਨ ਹੈਗਾ ਏ, ਆਪਾਂ ਹੁਣ ਇਹੀ ਸੂਟ ਜਿਹੜਾ ਹੈਗਾ ਅਠਾਰਾਂ ਸੌ 'ਚ।
ਠੀਕ ਆ। ਹਾਂ, ਅਠਾਰਾਂ ਸੌ ਦੀ, ਅਠਾਰਾਂ ਸੌ ਦੀ ਰੇਂਜ ਦੇ ਵਿੱਚ ਹੈਗਾ ਵਾ। ਇਹ ਟੈਬੀ ਸਿਲਕ ਦੇ ਉੱਤੇ ਵਰਕ ਕੀਤਾ ਹੈ। ਇਹਦੇ ਵੀ ਬਾਜੂ ਤੇ ਉਹ ਵਾਲਾ ਹੋਊਗਾ।
ਹਾਂਜੀ ਹਾਂਜੀ।
ਠੀਕ ਆ, ਬਹੁਤ ਸੋਹਣਾ ਸੂਟ ਹੈ ਵੀ।
ਬਾਜੂ ਦੇ ਉੱਤੇ ਵੇਲ ਦਿੱਤੀ ਹੋਈ ਹੈ ਆਪਾਂ ਸਿਰਫ।
ਓਕੇ, ਵੇਲ ਦਿੱਤੀ ਹੋਈ ਹੈ, ਠੀਕ ਆ।
ਆਹ ਦੇਖੋ ਵੇਲ ਤੇ ਆਹ ਸਿਰਫ ਆ ਦਿੱਤੇ ਹੈ, ਬਾਜੂ ਦੇ ਉੱਤੇ ਵੇਲ ਤੇ ਆ ਦਿੱਤੀ ਹੈ।
ਕੱਟ ਵਰਕ ਜਿਹਾ, ਹਾਂ, ਬਹੁਤ ਸੋਹਣਾ ਹੈ।
ਹਾਂ, ਬਸ ਇਹ ਦਿੱਤਾ।
ਚਲੋ ਵੀ ਹੁਣ ਨੈਕਸਟ ਆ ਜਾਓ।
ਨੈਕਸਟ ਆ ਦੇਖੋ।
ਇਹ ਵੀ ਬਹੁਤ ਸੋਹਣਾ ਹੈ। ਹੂੰ, ਗਲਾ ਬੜਾ ਸੋਹਣਾ ਬਣਿਆ ਹੋਇਆ ਇਹਦਾ, ਹਨਾ, ਡਿਫਰੈਂਟ ਜਿਹਾ।
ਹਾਂ, ਇਹ ਥੋੜਾ ਜਿਹਾ ਕਸ਼ਮੀਰੀ ਟੱਚ ਵਿੱਚ ਉਹਨਾਂ ਨੇ ਦਿੱਤਾ ਹੈ।
ਹਾਂ, ਗਲਾ ਇਦਾਂ ਦਾ ਬਣਿਆ ਹੋਇਆ ਹਨਾ।
ਹਾਂ, ਕਸ਼ਮੀਰੀ ਟੱਚ ਦਿੱਤਾ ਹੈ।
ਹਾਂ,
ਜਿਹੜੇ ਭਾਜੀ ਹੈ ਸਾਡੇ, ਉਹਨੇ ਥੋੜਾ ਜਿਹਾ ਡਿਫਰੈਂਟ ਜਿਹਾ ਡਿਜ਼ਾਈਨ ਦਿੱਤਾ, ਕਹਿੰਦੇ ਥੋੜਾ ਜਿਹਾ ਲੁੱਕ ਚੇਂਜ ਕਰ ਦਈਏ।
ਘੇਰਾ ਔਰ ਗਲਾ ਬਹੁਤ ਸੋਹਣਾ ਸੂਟ ਹੈ, ਬਹੁਤ ਸੋਹਣਾ ਹੈ ਵੀ।
ਹਾਂ, ਇਹਦੀ ਵੀ ਸਲੀਵ ਅਗੇਨ ਸਲੀਵ ਬਣਾਓ, ਬੋਟਮ ਬਣਾਓ। ਆਹ ਦੇਖੋ, ਹਾਂਜੀ, ਆਹ ਦੇਖੋ, ਇਸ ਦਾ ਵੀ ਪੈਟਰਨ ਬਹੁਤ ਅੱਛਾ ਦਿੱਤਾ ਉਹਨਾਂ ਨੇ।
ਉਹ ਆਪਣੇ ਤੇ ਡਿਪੈਂਡ ਕਰਦਾ। ਹਾਂ, ਸੋਹਣੀ ਬਣੀ ਹੋਈ ਵੀ ਚੀਜ਼। ਹੂੰ, ਇਹ ਮਸਲੀਨ ਤੇ ਆ, ਮਸਲੀਨ ਹੈ ਨਾ।
ਇਹ ਮਸਲੀਨ ਤੇ, ਹਾਂਜੀ ਹਾਂਜੀ।
ਇਹਦਾ ਕੀ ਪ੍ਰਾਈਸ ਹੈ ਦੀਦੀ?
ਇਸ ਦਾ ਪ੍ਰਾਈਸ ਅਠਾਰਾਂ ਸੌ ਰਹਿਣ ਵਾਲਾ ਹੈ।
ਅਠਾਰਾਂ ਸੌ ਦਾ। ਇਹ ਵੀ ਬਹੁਤ ਸੋਹਣਾ ਸੂਟ ਹੈ ਇਹ ਵੀ। ਨੈਕਸਟ, ਚਲੋ ਹੁਣ ਅੱਗੇ ਆਪਾਂ ਜਿਹੜਾ ਨੈਕਸਟ ਸੂਟ ਵਿਖਾਉਣ ਲੱਗੇ ਨੇ, ਇਹ ਹੈਗਾ ਹੈਂਡ ਵਰਕ। ਹੈਂਡ ਵਰਕ ਵੀ ਤੁਹਾਨੂੰ ਦੱਸਿਆ ਨਾ ਕਿ ਦੀਦੀ ਹੈਂਡ ਵਰਕ ਵਾਲੇ ਵੀ ਸੂਟ ਤਿਆਰ ਕਰਦੇ ਨੇ। ਤੁਸੀਂ ਵੀ ਜਿੱਦਾਂ ਦਾ ਕਹਿੰਦੇ ਹੋ, ਆਪਾਂ ਉਹ ਵੀ ਕਸਟਮਾਈਜ਼ ਕਰਵਾ ਲੈਂਦੇ ਆ।
ਹੂੰ
ਤੇ ਇਹ ਇਹ ਵੀ ਕਲਰ ਬਹੁਤ ਸੋਹਣਾ ਦੀਦੀ, ਇਹਦਾ ਗਲਾ ਇੱਧਰ ਬਣਿਆ ਹੋਇਆ।
ਹੂੰ ਦੇਖੋ ਗਲਾ,
ਹਾਂ ਹਾਂ, ਤੁਹਾਨੂੰ ਵਿਖਾਉਂਦੇ ਆ ਤੁਹਾਨੂੰ। ਇਹ ਪੂਰਾ ਹੈਂਡ work suit ਆ। ਆ ਵੇਖੋ, ਪੂਰੇ ਮੋਤੀ ਮੋਤੀ ਜਿਵੇਂ ਹਨਾ ਵਰਕ ਕੀਤਾ ਹੋਇਆ ਵਾ।
ਆਹ ਦੇਖੋ,
ਇਹ ਹੈਂਡ ਵਰਕ ਬਹੁਤ ਸੋਹਣਾ ਕੀਤਾ ਹੋਇਆ, ਜਿਹੜੇ ਸਿੱਪੀ ਸਿਤਾਰਿਆਂ ਦਾ ਜਿਹੜਾ ਪੂਰਾ ਉੱਪਰ ਵਰਕ ਕੀਤਾ ਹੋਇਆ ਵਾ, ਥੱਲੇ ਘੇਰਾ ਬਣਿਆ ਹੋਇਆ ਵਾ, ਇੱਥੇ ਸਾਈਡ ਤੇ ਫੁੱਲ ਆ। ਅੱਛਾ, ਦੋਨਾਂ ਸਾਈਡ ਤੇ ਫੁੱਲ ਨੇ, ਦੋਨੋਂ ਸਾਈਡ ਤੇ ਫੁੱਲ ਨੇ।
ਦੋਨੋਂ ਸਾਈਡ ਤੇ ਫਲਾਵਰ ਦਿੱਤੇ ਨੇ।
ਗਲਾ ਬਣਿਆ ਹੋਇਆ ਔਰ ਗਲਾ ਵੀ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਇਹਦਾ। ਤੇ ਇਹਦੇ ਵੀ ਦੀਦੀ ਉਹ ਠੀਕ ਆ, ਓਕੇ।
ਹਾਂਜੀ ਹਾਂਜੀ, ਸੇਮ ਸੇਮ ਸੇਮ। ਆਹ ਦੇਖੋ, ਉਹੀ ਬਾਹਾਂ ਬਣਾਓ, ਪੌਂਚੇ ਤੇ ਲਿਆਓ।
ਬਾਹਾਂ ਬਣਾਓ ਚਾਹੇ ਪੌਂਚੇ ਬਣਾਓ, ਤੁਹਾਡੇ ਤੇ ਡਿਪੈਂਡ ਕਰਦਾ। ਪਰ ਇਹ ਬਹੁਤ ਸੋਹਣਾ। ਇਹਦੇ ਤੇ ਕੱਪੜਾ ਕਿਹੜਾ ਵਾ?
ਇਹ ਕੱਪੜਾ ਜਿਹੜਾ ਹੈਗਾ ਇਹ ਇਹ ਗਲੇਸ ਕਾਟਨ ਤੇ ਹੈ।
ਇਹ ਗਲੇਸ ਕੋਟਨ ਆ ਤੇ ਸੈਲਫ ਗਲੇਸ ਕੋਟਨ ਆ, ਹਲਕੀ ਹਲਕੀ ਜੀ, ਪਲੇਨ ਨਹੀਂ ਆ।
ਹੂੰ
ਤੇ ਹੈਂਡ ਵਰਕ ਜਿਹੜਾ ਇਹ ਤੇ ਬਹੁਤ ਸੋਹਣਾ ਖਿਲ ਰਿਹਾ ਹੈ, ਕਲਰ ਬਹੁਤ ਸੋਹਣਾ ਵਾ। ਤੇ ਇਹਦਾ ਪ੍ਰਾਈਸ ਕੀ ਹੈ ਦੀਦੀ?
ਇਹਦਾ ਪ੍ਰਾਈਸ ਅਠਾਈ ਸੌ ਹੈ।
ਓਕੇ, ਇਹ ਅਠਾਈ ਸੌ ਦਾ ਸੂਟ ਆ ਹੈਂਡ ਵਰਕ। ਹੁਣ ਤੁਸੀਂ ਆਪ ਦੱਸੋ, ਅਠਾਈ ਹੈਂਡ ਵਰਕ ਵਾਲੇ ਸੂਟ ਤਾਂ ਬਹੁਤ ਮਹਿੰਗੇ ਪੈਂਦੇ ਨੇ। ਮਸ਼ੀਨੀ ਵਰਕ ਮੈਨੂੰ ਲੱਗਦਾ ਅਠਾਈ ਸੌ, ਚਾਰ ਪੰਜ ਹਜ਼ਾਰ ਤੱਕ ਮਸ਼ੀਨੀ ਵਰਕ ਵਾਲੇ ਸੂਟ ਹੁੰਦੇ ਨੇ, ਜਿਵੇਂ ਮੰਨ ਲਓ ਮੈਂ ਕਈ ਵਾਰੀ ਵੀ ਪੁੱਛਦੀ ਆ ਜਾਂ ਮੈਂ ਹਨਾ ਬਾਕੀ ਅਦਰ ਥਾਵਾਂ ਤੋਂ।
ਹੂੰ
ਪਰ ਇਹ ਜਿਹੜਾ ਹੈਂਡ ਵਰਕ ਵਿੱਚ ਤੁਹਾਨੂੰ ਅਠਾਈ ਸੌ ਦੇ ਵਿੱਚ ਸੂਟ ਮਿਲ ਰਿਹਾ ਤਾਂ ਬਹੁਤ ਰੀਜ਼ਨੇਬਲ ਪ੍ਰਾਈਸ ਆ। ਚਲੋ ਵੀ ਨੈਕਸਟ ਸੂਟ।
ਆਹ ਦੇਖੋ ਜੀ, ਆਹ ਸੂਟ ਵੇਖੋ, ਇਹਦਾ ਹੈਂਡ ਵਰਕ ਦੇਖੋ।
ਹੂੰ ਹਾਂ, ਇਹ ਵੀ ਬਹੁਤ ਸੋਹਣਾ ਦੀਦੀ।
ਹੂੰ
ਇਹਦਾ ਹੈਂਡ ਵਰਕ ਵੀ ਬਹੁਤ ਜ਼ਿਆਦਾ ਸੋਹਣਾ, ਜ਼ਰੀ ਦਾ ਕੰਮ ਕੀਤਾ ਹੋਇਆ ਇਹਦੇ ਵਿੱਚ।
ਇਹਦੇ ਦੇਖੋ ਪ੍ਰੋਪਰ।
ਹੂੰ ਸਾਰਾ ਘੇਰਾ ਬੜਾ ਸੋਹਣਾ ਬਣਿਆ ਹੋਇਆ ਹਨਾ, ਇਹਦੇ ਘੇਰਾ ਵੀ
ਹੂੰ
ਠੀਕ ਆ। ਇਹ ਐਲ ਸ਼ੇਪ ਦੇ ਵਿੱਚ ਹੈ ਨਾ ਘੇਰਾ, ਐਲ ਸ਼ੇਪ ਦੇ ਵਿੱਚ ਘੇਰਾ।
ਘੇਰਾ ਵੀ ਐਲ ਸ਼ੇਪ ਵਿੱਚ ਦਿੱਤਾ ਉਹਨਾਂ ਨੇ, ਮਤਲਬ ਜਿੰਨੀ ਮਰਜ਼ੀ ਤੁਸੀਂ ਇਸ ਨੂੰ ਆਪਣਾ ਮਤਲਬ ਬਣਾ ਸਕਦੇ ਹੋ, ਆਪਣਾ ਤਿਆਰ ਕਰਵਾ ਸਕਦੇ ਹੋ, ਹਾਂ, ਆਪਣੇ ਹਿਸਾਬ ਨਾਲ ਜਿੰਨਾ ਮਰਜ਼ੀ।
ਹਾਂ, ਆਪਣੇ ਅਕੋਰਡਿੰਗ ਤਿਆਰ ਕਰ ਸਕਦੇ ਹੋ। ਹਾਂ, ਔਰ ਬਹੁਤ ਸੋਹਣਾ ਬਣਿਆ ਹੋਇਆ। ਕਲਰ ਵਾਈਨ ਆ, ਵਾਈਨ ਕਲਰ ਦੇ ਉੱਤੇ ਬਹੁਤ ਜ਼ਿਆਦਾ ਖਿਲ ਰਿਹਾ। ਬੇਬੀ ਪਿੰਕ ਇਹਦੇ ਨਾਲ ਮੈਚਿੰਗ ਬਹੁਤ ਸੋਹਣੀ ਲੱਗਦੀ ਹੈ ਹਨਾ।
ਹੂੰ ਹਾਂਜੀ ਹਾਂਜੀ ਹਾਂਜੀ।
ਇਹਦੇ ਵੀ
ਇਹਦੀ ਬਾਹਾਂ 'ਤੇ ਆ ਦਿੱਤਾ ਹੋਇਆ, ਬਾਹਾਂ ਜਾਂ ਸਲੀਵ ਜਾਂ ਤੁਸੀਂ ਬੋਟਮ 'ਚ ਵੀ ਤਿਆਰ ਕਰਾਉਣਾ ਚਾਹੁੰਦੇ ਹੋ, ਆ ਕਰਵਾ ਸਕਦੇ ਹੋ।
ਬਾਟਮ ਤੇ।
ਉਹ ਵੀ ਆਹ ਦੇਖੋ, ਹੈਂਡ ਵਰਕ ਦਿੱਤਾ ਪ੍ਰੋਪਰ।
ਹੂੰ
ਇਹ ਨਹੀਂ ਕਿ ਆਪਾਂ ਜਸਟ ਉੱਥੇ ਦੇਤਾ ਤੇ ਇੱਧਰ ਨਹੀਂ, ਪ੍ਰੋਪਰ।
ਹੂੰ ਬਹੁਤ ਸੋਹਣਾ ਹੈ। ਇਹ ਦੀਦੀ ਕਿਹੜਾ ਸਟੱਫ ਆ?
ਇਹ ਸਟੱਫ ਹੈਗਾ ਜਾਮ ਕਾਟਨ।
ਇਹ ਜਾਮ ਕੋਟਨ ਦੇ ਉੱਤੇ ਬਣਿਆ ਹੋਇਆ। ਇਹਦਾ ਪ੍ਰਾਈਸ ਕੀ ਆ?
ਇਹ ਪ੍ਰਾਈਸ ਸੇਮ ਰਹੇਗਾ, ਅਠਾਈ ਸੌ।
ਇਹ ਵੀ ਅਠਾਈ ਸੌ ਦਾ। ਹੈਂਡ ਵਰਕ ਵਾਲਾ ਸੂਟ ਅਠਾਈ ਸੌ ਦਾ ਵਿਦਆਊਟ ਦੁਪੱਟਾ। ਬਹੁਤ ਜ਼ਿਆਦਾ ਸੋਹਣਾ ਸੂਟ ਆ ਔਰ ਬਹੁਤ ਰੀਜ਼ਨੇਬਲ ਪ੍ਰਾਈਸ ਆ। ਮੈਂ ਬਾਰ-ਬਾਰ ਕਹਿੰਦੀ ਆ ਕਿਉਂਕਿ ਮੈਨੂੰ ਪਤਾ ਨਾ, ਮੈਂ ਹੈਂਡ ਵਰਕ ਵਾਲੇ ਸੂਟ ਕਈ ਤਿਆਰ ਕਰਵਾਉਂਦੀ ਆ ਜਿਵੇਂ ਪਟਿਆਲੇ ਤੋਂ, ਬਹੁਤ ਕੋਸਟ, ਮੈਂ ਦਸ ਦਸ ਹਜ਼ਾਰ ਦੀ ਰੇਂਜ ਸੂਟ ਪੈ ਜਾਂਦਾ ਮੈਨੂੰ ਉਹ, ਤੇ ਮੈਂ ਜਿਹੜੇ ਸੂਟ ਤਿਆਰ ਕਰਵਾਉਂਦੀ ਆ, ਤੇ ਇਹ ਬਹੁਤ ਰੀਜ਼ਨੇਬਲ ਪ੍ਰਾਈਸ ਆ। I hope ਕਿ ਤੁਹਾਨੂੰ ਵੀ ਇਹ ਸਾਰੇ ਸੂਟ ਜਿੰਨੇ ਵੀ ਆਪਾਂ ਦਿਖਾਏ ਆ, ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਲੱਗੇ ਹੋਣ। ਤੇ ਹੈਂਡ ਵਰਕ ਵਾਲੇ ਵੀ, ਹੈਂਡ ਵਰਕ ਵਾਲੇ ਆਪਾਂ ਥੋੜਾ ਕਸਟਮਾਈਜ਼ ਵੀ ਕਰਵਾ ਦਿੰਦੇ, ਜਿਵੇਂ ਜਿਵੇਂ ਤੁਸੀਂ ਕਈ ਵਾਰੀ ਕਹਿ ਦਿੰਦੇ ਹੋ ਕਿ ਸਾਨੂੰ ਥੋੜਾ ਇਦਾਂ ਦਾ ਬਣਾ ਦਿਓ, ਜਿਵੇਂ ਦੀਦੀ ਨੇ ਤਿਆਰ ਕਰਵਾ ਕੇ ਭੇਜੇ ਵੀ ਹੋਏ ਨੇ ਸੂਟ ਪਹਿਲਾਂ। ਤੇ ਮਸ਼ੀਨ ਵਰਕ ਵੀ ਜਿਵੇਂ ਤੁਸੀਂ ਕਹਿ ਸਕਦੇ ਹੋ ਤੇ ਆਪਾਂ ਤਿਆਰ ਕਰਵਾ ਦਾਂਗੇ। ਤੇ ਬਾਕੀ ਤੁਸੀਂ ਜਿੱਦਾਂ ਸਾਨੂੰ ਪਹਿਲਾਂ ਪਿਆਰ ਦਿੱਤਾ, ਇਦਾਂ ਹੀ ਪਿਆਰ ਦਿਓ। ਤੇ ਨੰਬਰ ਤੁਹਾਨੂੰ ਆਪਾਂ ਨੀਚੇ ਦੇ ਦਾਂਗੇ, ਤੁਸੀਂ ਦੀਦੀ ਨੂੰ WhatsApp message ਕਰ ਸਕਦੇ ਹੋ ਸਕਰੀਨਸ਼ਾਟ ਭੇਜ ਕੇ, ਤੇ ਕਿਊ ਆਰ ਕੋਡ ਹੋਊਗਾ ਜੋ ਭੇਜਣਗੇ ਦੀਦੀ ਤੁਹਾਨੂੰ, ਤੇ ਤੁਸੀਂ ਪੇਮੈਂਟ ਐਡਵਾਂਸ ਪੇ ਕਰਨੀ ਆ, ਤੇ ਫਿਰ ਜਿੱਥੇ ਵੀ ਤੁਹਾਡਾ, ਜਿੱਥੋਂ ਦਾ ਵੀ ਤੁਹਾਡਾ ਐਡਰੈਸ ਹੋਊਗਾ, ਤੁਹਾਨੂੰ ਅਸੀਂ ਕੋਰੀਅਰ ਕਰ ਦੇਵਾਂਗੇ, ਠੀਕ ਆ। ਤੇ ਬਾਕੀ ਇੰਡੀਆ ਵਿੱਚ ਤਾਂ ਸ਼ਿਪਿੰਗ ਬਿਲਕੁਲ ਫ੍ਰੀ ਆ, ਤੁਹਾਨੂੰ ਪਤਾ ਹੀ ਆ, ਪਹਿਲਾਂ ਵੀ ਦੱਸਿਆ ਹੋਇਆ ਇਸ ਬਾਰੇ ਅਸੀਂ। ਤੇ ਬਾਕੀ ਜਿਹੜੀ ਇੰਟਰਨੈਸ਼ਨਲ ਲੈਵਲ ਤੇ ਜਿਹੜੀ ਸ਼ਿਪਿੰਗ ਹੋਊਗੀ, ਉਹ ਜੋ ਵੀ ਉਹਦੇ ਚਾਰਜਿਸ ਹੋਣਗੇ, ਉਹ ਆਪਾਂ ਤੁਹਾਨੂੰ ਦੱਸ ਦਾਂਗੇ, ਉਹ ਉਹ ਪੇ ਕਰ ਦਿਓ ਤੁਸੀਂ, ਠੀਕ ਆ। ਤੇ ਚਲੋ ਹੁਣ ਦਿਓ ਸਾਨੂੰ ਅੱਜ ਇਜਾਜ਼ਤ, ਤੇ ਮਿਲਦੇ ਆ ਤੁਹਾਨੂੰ ਫੇਰ ਅੱਗੇ ਕਦੇ, ਜਾਂ ਆਪਾਂ ਦੀਦੀ ਹੁਣਾਂ ਕੋਲ ਉੱਥੇ ਗਏ ਜਾਂ ਦੀਦੀ ਹੁਣੀ ਸਾਡੇ ਕੋਲ ਆਏ ਨਵੀਂ ਵੈਰਾਈਟੀ ਦੇ ਨਾਲ। ਉਦੋਂ ਤੱਕ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।